ਮਲੇਰ ਕੋਟਲਾ ਦੇ ਮੁਸਲਿਮ ਭਾਈਚਾਰੇ ਦੇ ਵੱਲੋਂ ਹੜਪੀੜਤਾਂ ਦੇ ਲਈ ਇੱਕ ਨਵੇਕਲੀ ਤੇ ਮਿਸਾਲੀ ਪਹਿਲ ਕੀਤੀ ਗਈ ਹੈ ਤਕਵਾ ਵੈਲਫੇਅਰ ਸੁਸਾਇਟੀ ਨੇ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਧਰਮਕੋਟ ਪੱਤਨ ਨੂੰ ਗੋਦ ਲੈ ਕੇ ਕਰੀਬ 20 ਘਰ ਬਣਾਉਣ ਦਾ ਫੈਸਲਾ ਕੀਤਾ ਹੈ ਸੁਸਾਇਟੀ ਦੇ ਆਗੂਆਂ ਨੇ ਦੱਸਿਆ ਹੈ ਕਿ ਸਰਵੇ ਦੌਰਾਨ ਇਹ ਸਪਸ਼ਟ ਹੋਇਆ ਹੈ ਕਿ ਹੜਪੀੜਤਾਂ ਨੂੰ ਹੁਣ ਰਾਸ਼ਨ ਜਾਂ ਤਰਪਾਲਾਂ ਦੀ ਨਹੀਂ ਸਗੋ ਘਰਾਂ ਦੀ ਸਭ ਤੋਂ ਵੱਧ ਲੋੜ ਹੈ ਕਿਉਂਕਿ ਬਹੁਤ ਸਾਰੇ ਮਕਾਨ ਪੂਰੀ ਤਰ੍ਹਾਂ ਨਾਲ ਢਹਿ ਚੁੱਕੇ ਨੇ ਇਸ ਲਈ ਅੱਜ 50 ਟਰਾਲੀਆਂ ਬਿਲਡਿੰਗ ਮਟੀਰੀਅਲ ਭੇਜ ਕੇ ਘਰ ਬਣਾਉਣ ਦੀ ਸ਼ੁਰੂਆਤ ਕੀਤੀ ਗਈ ਹੈ ਆਗੂਆਂ ਨੇ ਕਿਹਾ ਕਿ 1947 ਤੋਂ ਅੱਜ ਤੱਕ ਹਰ ਆਫਤ ਦੇ ਵਿੱਚ ਮੁਸਲਿਮ ਭਾਈਚਾਰਾ ਭਾਰਤ ਤੇ ਪੰਜਾਬ ਦੇ ਨਾਲ ਖੜਾ ਰਿਹਾ ਹੈ ਅਤੇ ਹੁਣ ਵੀ ਇਸ ਔਖੀ ਘੜੀ ਦੇ ਵਿੱਚ ਹਰ ਪੀੜਤਾ ਦਾ ਸਾਥ ਜ਼ਰੂਰ ਦੇਵੇਗਾ ਇਸ ਮੌਕੇ ਪੱਠਾ ਮਾਲਕ ਅਤੇ ਸਰਪੰਚ ਜਗਜੀਵਨ ਸਿੰਘ ਨੇ ਮੁਸਲਿਮ ਭਾਈਚਾਰੇ ਦੇ ਯੋਗਦਾਨ ਦੀ ਸ਼ਲਾਘਾ ਕੀਤੀ ਅਤੇ ਆਪਣੀ ਤਰਫੋਂ ਵੀ ਇੱਟਾਂ ਦਾ ਰੇਟ ਘਟਾ ਕੇ ਸਹਿਯੋਗ ਦੇਣ ਦਾ ਐਲਾਨ ਕੀਤਾ ਹੈ ਹਾਂ ਮੇਰਾ ਨਾਮ ਮੁਜ਼ਮਮਲ ਹੈ ਅਸੀਂ ਜਿਹੜੀ ਤਕਵਾ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰ ਹਾਂ ਅਸੀਂ ਅੱਜ ਇੱਥੇ ਡੇਰਾ ਬਾਬਾ ਆਪਾਂ ਸਾਨੂੰ ਸਾਰੇ ਪੰਜਾਬ ਨੂੰ ਹੀ ਪਤਾ ਹੈ ਕਿ ਸਾਡਾ ਇੱਕ ਹਿੱਸਾ ਜਿਹੜਾ ਉਹ ਡੇਰਾ ਬਾਬਾ ਨਾਨਕ ਤੋਂ ਲੈ ਕੇ ਇਹ ਜਨਾਲਾ ਸਾਰਾ ਵਰਦਾ ਫਰੋਜਪੁਰ ਦਾ ਪਾਣੀ ਦੇ ਝਪੇੜ ਚ ਆਇਆ ਹੋਇਆ ਲ ਪੱਤਰਾਂ ਦੇ ਘਰ ਆ ਤਬਾਹ ਹੋ ਗਏ ਨਾ ਉਹਨਾਂ ਦੀ ਸੇਵਾ ਲਈ ਅਸੀਂ ਅੱਜ ਜure ਪਹੁੰਚੇ ਸਰ ਅਸੀਂ ਪਹਿਲਾਂ ਤੋਂ ਤੁਹਾਨੂੰ ਮਾਫੀ ਚਾਹਾਂਗੇ ਵੀ ਇਸ ਵਾਰ ਨਾ ਕਹੋ ਮੁਸਲਿਮ ਭਾਈਚਾਰਾ ਸੰਨ 47 ਤੋਂ ਹੀ ਤੁਸੀਂ ਜਿੱਥੇ ਵੀ ਦੇਖੋਗੇ ਜੇ ਇੰਡੀਆ ਗੇਟ ਤੇ ਵੀ ਦੇਖੋ ਤਾਂ ਉੱਥੇ 94000 ਸ਼ਹੀਦਾਂ ਦੀਆਂ ਲਿਖੀਆਂ ਨੇ ਨਾਮ ਜਿੱਚੋ 64000 ਮੁਸਲਮਾਨਾਂ ਦੇ ਨਾਮ ਮੁਸਲਮਾਨ ਭਾਈਚਾਰਾ ਹਮੇਸ਼ਾ ਹੀ ਹਰ ਗੱਲ ਤੇ ਹਰ ਮੋੜ ਤੇ हिंदुस्तान ਨਾਲ ਪੰਜਾਬ ਨਾਲ ਖੜਦਾ ਆਇਆ ਔਰ ਖੜਦਾ ਰਹੇਗਾ ਸਰ ਸਾਡੇ ਇਸਲਾਮ ਚ ਵੀ ਇਹੀ ਸਿਖਾਇਆ ਜਾਂਦਾ ਵੀ ਦੇਖੋ ਪਹਿਲਾਂ ਸਭ ਤੋਂ ਵੱਡਾ ਜੇ ਆਪਾਂ ਕਿਸੇ ਐਕਸੀਡੈਂਟ ਨੂੰ ਵੀ ਦੇਖਦੇ ਆ ਸਭ ਤੋਂ ਗਹਿਰਾ ਉੱਥੇ ਆਪਾਂ ਫਰਸਟ ਏਡ ਆ ਜਿਹੜੀ ਮੈਡੀਕਲ ਉਹ ਇਹ ਦੱਸੀ ਜਾਂਦੀ ਆ ਵੀ ਗਹਿਰਾ ਛੋੜ ਤੇ ਪਹਿਲਾਂ ਸੇਵਾ ਤੋ ਅੱਜ ਸੇਵਾ ਤੋ ਦੇਖੋ ਸਾਰੇ ਪੰਜਾਬ ਸਾਡਾ ਰਾਸ਼ਨ ਪਾਣੀ ਦੀ ਫੀਡ ਦੀ ਦੇਈ ਰਿਹਾ ਪਰ ਅਸਲ ਜਿਹੜੀ ਮਾਰ ਪਈ ਆ ਉਹ ਘਰ ਟੁੱਟ ਗਏ ਨੇ ਛੱਤਾਂ ਗਿਰ ਗਈਆਂ ਨੇ ਤਾਂ ਅਸੀਂ ਦੇਖਿਆ ਜਦੋਂ ਸਾਡੀ 2 ਦਿਨ ਪਹਿਲਾਂ ਉਹ ਟੀਮ ਆਈ ਥੀ ਤਾਂ ਜ਼ਿਆਦਾਤਰ ਲੋਕਾਂ ਦੀਆਂ ਛੱਤਾਂ ਘਰ ਟੁੱਟ ਗਏ ਕੰਧਾਂ ਦੀਆਂ ਕੰਧਾਂ ਪਾੜ ਗਈਆਂ ਪਾਣੀ ਨਾਲ ਤਾਂ ਸਾਡਾ ਫਿਰ ਤੈਅ ਹੋਇਆ ਇਹ ਸਾਡੇ ਜਿਹੜੇ ਉੱਥੇ ਮਲੇਰਕੁੱਲੇ ਬੜੀ ਮਸਜਿਦ ਆ ਉੱਚ ਹੀ ਫੈਸਲਾ ਹੋਇਆ ਵੀ ਜਿੰਨੀ ਸੇਵਾ ਦੇਣੀ ਆ ਅਸੀਂ ਉਹ ਉਹਨਾਂ ਨੂੰ ਘਰ ਦੇ ਮਟੀਰੀਅਲ ਦੀ ਦਿੱਤੀ ਜਾਵੇ ਤਾਂ ਹੁਣ ਅਸੀਂ ਪੱਟੋ ਘੱਟ ਸਾਡੇ ਕੋਲ ਇੱਥੇ ਟਰਾਲੀਆਂ ਮੇਰੇ ਹਿਸਾਬ ਨਾਲ ਤੁਹਾਡੀ ਵੀਡੀਓ ਕੈਮਰਾ ਮੁੱਕ ਜੇਗਾ ਸਾਡੀਆਂ ਟਰਾਲੀਆਂ ਸੇਵਾ ਦੀਆਂ ਇੱਟਾਂ ਦੀਆਂ ਰੇਤੇ ਦੀਆਂ ਬਾਜਰੀ ਦੀਆਂ ਨਾਲ ਸੀਮੈਂਟ ਦੀਆਂ ਅਸੀਂ ਸੇਵਾ ਦੇ ਰਹੇ ਹਾਂ। ਅੰਡਾ ਟਾਰਗੇਟ ਦੇ ਦੇਖੋ ਅਸੀਂ ਆਪਣੇ ਧਰਮਕੋੜ ਪੱਤਨ ਹੈ। ਅਸੀਂ ਉੱਚ ਜਿਹੜਾ ਦਰਿਆਏ ਰਿਵਰ ਹੈ ਆਪਣੇ ਰਾਵੀ ਦਰਿਆਏ ਜਿੱਥੋਂ ਮਨ ਟੁੱਟਿਆ ਮੇਨ ਅੰਦਰ ਵੜਿਆ ਉਹ ਉਹਨੇ ਮਾਰ ਇਹਦੇ ਤੇ ਮਾਰੀ ਹੈ ਧਰਮਕੋੜ ਪੱਤਨ ਤੇ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਨਾ ਉਹ ਇਹ ਹੈ ਜਦੋਂ ਪਾਣੀ ਆਇਆ ਤਾਂ ਧਰਮਕੋੜ ਪੱਤਨ ਤੱਕ ਤਾਂ ਨਾ ਪਹੁੰਚਣੀ ਬੜਾ ਮੁਸ਼ਕਿਲ ਥਾ। ਉਂਝੇ ਮੈਂ ਪਿੱਛੋਂ ਸੇਵਾ ਕੋਈ ਵੀ ਗੱਡੀ ਲੈ ਕੇ ਆਉਂਦੀ ਆ ਉਹ ਕਿਰਾਏ ਦੀ ਗੱਡੀ ਹੁੰਦੀ ਆ। ਔਰ ਫੁੱਟ ਦਾ ਪਾਣੀ ਦੇਖਿਆ ਨਹੀਂ ਗੱਡੀ ਵਾਲਾ ਡਰਾਈਵਰ ਬੰਦਾ ਉੱਥੇ ਰੋਕ ਲੈਂਦਾ ਵੀ ਨਾ ਭਾਈ ਸਾਡੇ ਤਾਂ ਨਹੀਂ ਸੇਵਾ ਫਿਰ ਉਹ ਮੂਰੀ ਪਿੰਡਾਂ ਚ ਰੁਪੀ ਜਾਂਦੀ ਹੈ ਇੱਥੇ ਤੱਕ ਕੋਈ ਨਹੀਂ ਪਹੁੰਚਦਾ ਤਾਂ ਅਸੀਂ ਇੱਕ ਪਿੰਡ ਤੇ ਸਾਫ਼ ਸੁਥਰੀ ਮਿਹਨਤ ਕਰ ਰਹੇ ਹਾਂ ਔਰ ਇਨਸ਼ਾਅੱਲਾ ਅਸੀਂ ਕਲੀ ਕਰਾ ਕੇ ਮੋੜਾਂਗੇ ਲੈਂਟਰ ਤਾਂ ਲੈਂਟਰ ਜਿਹੜੇ ਵੀ ਕੰਦਾਂ ਟੁੱਟੀਆਂ ਨਾ ਕਲੀਆਂ ਕਰਾ ਕੇ ਮੋੜਾਂਗੇ ਸਾਡੇ ਕੋਲ 15 ਤੋਂ 20 ਘਰਾਂ ਦੀ ਲਿਸਟ ਅਸੀਂ ਐਨਜੀਓ ਨੂੰ ਇਹੀ ਕਹਾਂਗੇ ਦੇਖੋ ਐਨਜੀਆ ਬਹੁਤ ਵਧੀਆ ਕੰਮ ਕਰ ਰਹੀਆਂ ਨੇ ਸਾਤੋਂ ਬਹੁਤ ਵਾਅਦੇ ਚੜ੍ਹ ਕੇ ਸਾਰੇ ਕੰਮ ਹੋ ਰਿਹਾ ਪਰ ਇਹ ਹੈ ਵੀ ਇੱਕ ਵਾਰੀ ਇੱਕ ਟੀਮ ਭੇਜ ਕੇ ਸਰਵੇ ਕੀਤਾ ਜਾਵੇ ਕੋਈ ਵੀ ਆਰਗੇਨਾਈਜੇਸ਼ਨ ਹੈ ਸੇਵਾ ਉਹ ਪਹਿਲਾਂ ਦੇਖੇ ਅਬਜ਼ਰਵ ਕਰੇ ਫੀਲਡ ਜਗਰਾਉਂਡ ਤੇ ਉਤਰੇ ਉਹਨੂੰ ਅਬਜ਼ਰਵ ਕਰੇ ਵੀ ਹਾਂ ਕਿਸ ਚੀਜ਼ ਦੀ ਲੋੜ ਹੈ ਉਹ ਚੀਜ਼ ਦੀ ਅਦਾਇਗੀ ਕਰੇ ਬismillahirrahmanirrahim ਇਹ ਸਾਡੀ ਸੁਸਾਇਟੀ ਤਕਵਾ ਵੈਲਫੇਅਰ ਸੁਸਾਇਟੀ ਮਲੇਰ ਕੋਟਲਾ ਜੋ ਬਣੀ ਹੋਈ ਹੈ ਅਸੀਂ ਉਹਦੇ ਬੈਨਰ ਦੇ ਨੀਚੇ ਇਹ ਸਾਰੀ ਸੇਵਾ ਨਿਭਾਉਣ ਵਾਸਤੇ ਇੱਥੇ ਪਹੁੰਚੇ ਹਾਂ ਔਰ ਸਾਨੂੰ ਇਸ ਬਾਦ ਦਾ ਫਖਰ ਹੈ ਮਾਣ ਹੈ ਕਿ ਸਾਡੇ ਨਾਲ ਸਾਡੇ ਭਾਈ ਜੋ ਕੰਦੇ ਨਾਲ ਕੰਦਾ ਲਾ ਕੇ ਖੜੇ ਆ ਉਹ ਸਾਰਿਆਂ ਦੇ ਹੌਸਲੇ ਦੇ ਨਾਲ ਅਸੀਂ ਇਸ ਜੋ ਕੰਮ ਕਰ ਰਹੇ ਹਾਂ ਇਸ ਨੂੰ ਅੰਜਾਮ ਦੇ ਰਹੇ ਹਾਂ ਔਰ ਤੁਹਾਨੂੰ ਪਤਾ ਹੀ ਹੈ ਪਿੱਛੇ ਤੁਸੀਂ ਦੇਖਦੇ ਆ ਰਹੇ ਹੋ ਕਿ ਇਟਾਂ ਦਾ ਰੇਤਾ ਬਜਰੀ ਸੀਮਿੰਟ ਸਾਰਿਆਂ ਦੀ ਸੇਵਾ ਨਿਭਾਉਣ ਵਾਸਤੇ ਅਸੀਂ ਘਰ ਕੁਝ ਅਡਾਪਟ ਕਰਿਆ ਪਿੰਡ ਦੇ ਉਹ ਘਰਾਂ ਨੂੰ ਅਸੀਂ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਨਾਲ ਲੈ ਕੇ ਕੱਲੇ-ਕੱਲੇ ਘਰ ਦੇ ਫੈਮਿਲੀ ਮੈਂਬਰ ਨੂੰ ਕੱਲੇ-ਕੱਲੇ ਜ਼ਿੰਮੇਦਾਰੀ ਦੇ ਕੇ ਉਹਨਾਂ ਦੇ ਹਵਾਲੇ ਕਰਕੇ ਆ ਰਹੇ ਹਾਂ ਚੀਜ਼ਾਂ ਜੱਗ ਤਕਵਾ ਵੈਲਫੇਅਰ ਸੁਸਾਇਟੀ ਜੋ ਹੈ ਮਲੇਰ ਕੋਲਾ ਦੇ ਅੰਦਰ ਕਾਫੀ ਟਾਈਮ ਪਹਿਲਾਂ ਤੋਂ ਮੁਸਲਿਮ ਬਲੱਡ ਬੈਂਕ ਦੀ ਸੇਵਾ ਨਭਾਂਦੀ ਆ ਰਹੀ ਸੀ ਔਰ ਉਸ ਦੇ ਅੰਦਰ ਤਕਰੀਬਨ ਸਿਵਲ ਹਸਪੀਟਲ ਜਾਂ ਕਿਤੇ ਵੀ ਅਗਰ ਬਲੱਡ ਦੀ ਜ਼ਰੂਰਤ ਪਈ ਹੈ ਤਾਂ ਤੁਸੀਂ ਇਹ ਯਕੀਨ ਕਰੋ ਵੀ ਮਿੰਟਾਂ ਦੇ ਅੰਦਰ ਬਲੱਡ ਦੀ ਸੇਵਾ ਪੂਰੀ ਕਰੀ ਗਈ ਹੈ ਫ੍ਰੀ ਆਫ ਕਾਸਟ ਔਰ ਕਾਫੀ ਦੇਰ ਤੋਂ ਅਲਹਮਦੁਲਿਲਾ ਰੱਬ ਦੇ ਕਰਮ ਦੇ ਨਾਲ ਅਸੀਂ ਉਸ ਸੇਵਾ ਨੂੰ ਨਿਭਾਉਂਦੇ ਆ ਰਹੇ تھے ਔਰ ਇਸ ਤੋਂ ਇਲਾਵਾ ਹੁਣ ਮਲੇਰ ਕੋਟਲਾ ਜ਼ਿਲ੍ਹੇ ਦੇ 300 ਟੀਵੀ ਪੇਸ਼ੈਂਟਸ ਨੂੰ ਅਡਾਪਟ ਕਰਿਆ ਔਰ ਉਹਨਾਂ ਦੇ ਰਾਸ਼ਨ ਦੀ 6 ਮਹੀਨੇ ਦੀ ਜ਼ਿੰਮੇਦਾਰੀ ਤਖਵਾ ਵੈਲਫੇਅਰ ਸੁਸਾਇਟੀ ਨੇ ਆਪਣੇ ਜ਼ਿੰਮੇ ਲਈ ਔਰ ਉਸ ਨੂੰ ਰੱਬ ਦੇ ਕਰਮ ਦੇ ਨਾਲ ਪੂਰੇ ਤਰੀਕੇ ਦੇ ਨਾਲ ਬਿਹਤਰ ਤਰੀਕੇ ਦੇ ਨਾਲ ਉਸ ਨੂੰ ਪੂਰਾ ਕਰਨ ਚ ਕਾਮਯਾਬ ਰਹੀ ਜਿਹੜੇ ਲੋੜ ਜ਼ਰੂਰਤਮੰਦ ਪਰਿਵਾਰ ਨੇ ਬਿਲਕੁਲ ਜੀ ਬਿਲਕੁਲ ਬਿਲਕੁਲ ਸਾਡੇ ਭਾਈਆ ਵਸੀਮ ਸਾਹਿਬ ਮੁਜ਼ਮਿਲ ਔਰ ਬਹੁਤ ਸਾਰੇ ਸਾਥੀ ਸਾਡੇ ਜਿਹੜੇ ਅ ਓਵੈਸ ਭਾਈ ਇਹ ਲੋਕ ਪਹੁੰਚੇ ਔਰ ਇਹਨਾਂ ਨੇ ਜਾ ਕੇ ਸਰਵੇ ਕਰਿਆ ਲਗਾਤਾਰ ਉੱਥੇ ਜਾ ਕੇ ਸਰਵੇ ਕਰਿਆ ਕੁਛ ਦੀ ਨਾ सर्वे करण ਤੋਂ ਬਾਅਦ ਸਾਨੂੰ ਜਿਹੜੇ ਘਰ ਆਈਡੈਂਟੀਫਾਈ ਹੋਏ ਸਨ ਜਾ ਕੇ ਨੋਟ ਕਰਿਆ ਵੀ ਉਹਨਾਂ ਦੀ ਛੱਤਾਂ ਗਿਰਗੀਆਂ ਦੀਵਾਰਾਂ ਗਿਰਗੀਆਂ ਉਹ ਘਰਾਂ ਦੇ ਮੈਂਬਰਾਂ ਨੂੰ ਅਸੀਂ ਨਾਲ ਲੈ ਕੇ ਇਹ ਸੇਵਾ ਨਿਭਾ ਰਹੇ ਜਿਵੇਂ ਆਪਾਂ ਅਕਸਰ ਜਾਣਦੇ ਹਾਂ ਕਿ ਪੰਜਾਬ ਤਾਂ ਲੋਕਾਂ ਦੇ ਕੰਮ ਆਉਣ ਵਾਸਤੇ ਬਹਿਲਤੇ ਰਿਹਾ ਲੇਕਿਨ ਅੱਜ ਪੰਜਾਬ ਨੂੰ ਜ਼ਰੂਰਤ ਪਈ ਤਾਂ ਲੋਕਾਂ ਨੇ ਵੱਧ ਛੜ ਕੇ ਹਰ ਭਾਈਚਾਰੇ ਨੇ ਇਸ ਦੇ ਅੰਦਰ ਹਿੱਸਾ ਲਿਆ ਯੂਪੀ ਤੋਂ ਮੇਵਾ ਤੋਂ ਖਾਸ ਕਰਕੇ ਔਰ ਰਾਜਸਥਾਨ ਤੋਂ ਬਹੁਤ ਸਾਰੇ ਏਰੀਆ ਤੋਂ ਹੈ ਜੀ ਲੋਕਾਂ ਦੀਆਂ ਸਾਨੂੰ ਵੀ ਕਾਲਾਂ ਆਈਆਂ ਔਰ ਬਹੁਤ ਸਾਰੇ ਲੋਕ ਖੁਦ ਸੇਵਾ ਵਾਸਤੇ ਪਹੁੰਚੇ ਹੋਏ ਆ ਤਾਂ ਸਭ ਤੋਂ ਬੜੀ ਬਾਤ ਇਹ ਹੈ ਕਿ ਅਸੀਂ ਤਾਂ ਸਰਕਾਰ ਐਨਜੀਓ ਔਰ ਸਾਰੀਆਂ ਪਾਰਟੀਆਂ ਦੇ ਅੱਗੇ ਇਹ ਰਿਕਵੈਸਟ ਕਰਾਂਗੇ ਇਹ ਸਾਰੇ ਜਿਸ ਤਰ੍ਹਾਂ ਨਾ ਜੀ ਚਾਹੇ ਉਹ ਆਮ ਆਦਮੀ ਪਾਰਟੀ ਆ ਚਾਹੇ ਉਹ ਅਕਾਲੀ ਦਲ ਆ ਚਾਹੇ ਕਾਂਗਰਸ ਆ ਚਾਹੇ ਉਹ ਮੁਸਲਿਮ ਸਿੱਖ ਸਾਂਝ ਆ ਚਾਹੇ ਉਹ ਆਪਣੇ ਜਿਹੜੀ ਸਿੱਖ ਭਾਈਚਾਰੇ ਦੀ ਇੱਕ ਬੜੀ ਫੈਡਰੇਸ਼ਨ ਬਣੀ ਹੋਈ ਹੈ ਇੱਕ ਆਰਗੇਨਾਈਜੇਸ਼ਨ ਖਾਲਸਾ ਐਡ ਵਾਲੇ ਅਸੀਂ ਸਾਰਿਆਂ ਨੂੰ ਰਿਕਵੈਸਟ ਕਰਾਂਗੇ ਕਿ ਕੋਈ ਇਸ ਤਰ੍ਹਾਂ ਉਪਰਾਲਾ ਹੋਵੇ ਕਿ ਹਰ ਐਸੋਸੀਏਸ਼ਨ ਦਾ ਹਰ ਪਾਰਟੀ ਦਾ ਇੱਕ ਬੰਦਾ ਉਹਦੇ ਅੰਦਰ ਇਨਵੋਲਵ ਹੋਵੇ ਇੱਕ ਕਮੇਟੀ ਇੱਕ ਪਾਰਟੀ ਮੀਟਿੰਗ ਇਸ ਤਰ੍ਹਾਂ ਦੀ ਬਣਾਈ ਕਰਕੇ ਜੇ ਕਰੀ ਜਾਵੇ ਔਰ ਕੱਲਾ ਕੱਲਾ ਪਿੰਡ ਕੱਲੀ ਕੱਲੀ ਉਹਦੇ ਇੱਕ ਇੱਕ ਮੈਂਬਰ ਨੂੰ ਨਾਲ ਇਹਨੂੰ ਇਨਵੋਲਵ ਕਰਕੇ ਜਿਸ ਤਰ੍ਹਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਤਰ੍ਹਾਂ ਹੀ ਹਰ ਘਰਾਂ ਨੂੰ ਅਡਾਪਟ ਕਰਿਆ ਜਾਵੇ ਪਿੰਡਾਂ ਨੂੰ ਅਡਾਪਟ ਕਰਿਆ ਜਾਵੇ ਤਾਂ ਕਿ ਪ੍ਰੋਪਰ ਤਰੀਕੇ ਦੇ ਨਾਲ ਲੋਕਾਂ ਕੋਲ ਮਦਦ ਪਹੁੰਚ ਸਕੇ ਮੇਰਾ ਨਾਮ ਹੈ ਜਗਜੀਵਨ ਸਿੰਘ ਸਰਪੰਚੇ ਲਾਹੌਰਵਾਲ ਸਾਡੇ ਪਠਾਈਟਾਂ ਦਾ ਦੇਖੋ ਜੀ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਵਿੱਚ ਬੜੀ ਵੱਡੀ ਇੱਕ ਵਿਪਤਾ ਆਈ ਹੋਈ ਹੈ ਜਿਹੜੀ ਹੜ੍ਹਾਂ ਦਾ ਰੂਪ ਆਇਆ ਜਿਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਾ ਹੈ ਫਸਲਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ ਘਰਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ ਡੰਗਰਾਂ ਦਾ ਵੀ ਨੁਕਸਾਨ ਹੋ ਚੁੱਕਾ ਹੈ ਜਿਹਦੇ ਵਿੱਚ ਹਰ ਇੱਕ ਜਿਹੜੀ ਸੰਸਥਾ ਵਾ ਹਰ ਇੱਕ ਮਤਲਬ ਕੋਈ ਵੀ ਧਰਮ ਦਾ ਹਰ ਇੱਕ ਆਪਣਾ ਯੋਗਦਾਨ ਜਿੰਨਾ ਵੀ ਬਣਦਾ ਪਾ ਰਿਹਾ ਹੈ ਇਸੇ ਦੇ ਤਹਿਤ ਅੱਜ ਆਪਣੇ ਮੁਸਲਮਪਰਾ ਜਿਹੜੇ ਆ ਮਲੇਰ ਕੋਲਾ ਤੋਂ ਇੱਕ ਸੰਸਥਾ ਆਈ ਆ ਜਿਹੜੇ ਇੱਕ ਨਵੇਕਲੀ ਇੱਕ ਪਹਿਲ ਕਰਨ ਜਾ ਰਹੇ ਆ ਜਿਹੜੇ ਘਰ ਮਤਲਬ ਘਟ ਚੁਕੇ ਬਿਲਕੁਲ ਹੀ ਜਿੰਨਾਂ ਕੋ ਕੋਈ ਮਤਲਬ ਸਾਧਨ ਨਹੀਂ ਹੈਗਾ ਉਹਨਾਂ ਨੂੰ ਫੇਰ ਨਵੇਂ ਸਰੋਬ ਬਣਾਉਂਦਾ ਉਹਨਾਂ ਵਾਸਤੇ ਬੜਾ ਵੱਡਾ ਇੱਕ ਯਤਨ ਕੀਤਾ ਗਿਆ ਵਾ ਕਿ ਉਹ ਪਲੇਟ ਇਟਾਂ ਵੀ ਲੈ ਕੇ ਚੱਲੇ ਆ ਰੇਤਾ ਬੈਰੀ ਲੈ ਕੇ ਮਲੇ ਇੱਕ ਵਧੀਆ ਇੱਕ ਉਪਰਾਲਾ ਕਰਨ ਜਾ ਰਿਹਾ ਚਲੋ ਇਹਨਾਂ ਨੇ ਬੜਾ ਵੱਡਾ ਇੱਕ ਕਦਮ ਚੁੱਕਿਆ ਵਾ ਅਸੀਂ ਇਹਨਾਂ ਦੀ ਸਲਾਹਾਂ ਕਰਦੇ ਆ ਜਿਹਦੇ ਵਿੱਚ ਸਾਡਾ ਵੀ ਚਲੋ ਫਰਜ਼ ਬੰਦਾ ਹੀ ਵੀ ਉਹਨਾਂ ਨੂੰ ਚਲੋ ਜੋ ਆਪਣੇ ਕੋ ਕਰ ਸਕਦੇ ਨੇ ਰੇਟ ਵਿੱਚ ਕੱਟ ਕਰਕੇ ਉਹਨਾਂ ਨੂੰ ਆਪਣਾ ਵੀ ਯੋਗਦਾਨ ਪਾਇਆ ਵੀ ਚਲੋ ਸਾਡਾ ਵੀ ਹਿੱਸਾ ਵਿੱਚ ਪੈ ਸਕੇ ਹੋਗੀ ਇਹ ਪਰਪਾਈ ਹੋ ਨਹੀਂ ਸਕਦੀ ਪਰ ਜਿੰਨਾ ਵੀ ਇਹ ਅਸੀਂ ਵਸ ਵਦ ਕਰੀਏ ਦੇ ਵਿੱਚ ਵਧੀਆ ਗੱਲ ਹੈ ਜੀ